ਪੰਜਾਬ ਦੇ ਸੀਐਮ ਆਰਯੋਗ ਸਰਦਾਰ ਕੋਮ ਸਿੰਘ ਮਾਨ ਸਾਹਿਬ ਜੀ ਕੋਈ ਵਿੱਚ ਅੱਜ ਅਸੀਂ ਸਰੰਦ ਮੰਡੀ ਵਿਖੇ ਜੀਰੀ ਦੀ ਔਰ ਸੋਨੀ ਦੀ ਜਿਹੜੀ ਖਰੀਦ ਹੈ ਉਹ ਸਟਾਰਟ ਕਰਵਾਈ ਹੈ ਪਿਛਲੇ ਸਾਲ ਵੀ ਬਹੁਤ ਵਧੀਆ ਪ੍ਰਬੰਧ ਰਹੇ ਔਰ ਇਸ ਸਾਲ ਵੀ ਜਿਹੜੇ ਸਾਡੇ ਸੈਕਟਰੀ ਸਾਹਿਬ ਉਹਨਾਂ ਨੇ ਦੱਸਿਆ ਕਿ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਆ ਔਰ ਸਰਕਾਰ ਵੱਲੋਂ ਸਮੇਂ ਕਿਨਾਰਾ ਖਰੀਦ ਦਾ ਦਿਨ ਬਏ ਦਿਨ ਜਾਇਜ਼ਾ ਲਿਆ ਜਾ ਰਿਹਾ ਹੈ ਔਰ ਮੈਂ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਪੰਜਾਬ ਸਰਕਾਰ ਵੱਲੋਂ ਕਿਸੇ ਕਿਸਾਨ ਮੇਨ ਕੋ ਕੋਈ ਨਹੀਂ ਔਰ ਦਵਾਂਗੇ ਪਰ ਨਾਲ ਦੀ ਨਾਲ ਇਹ ਵੀ ਤੀ ਹੈ ਕੀ ਕਿਸਾਨ ਵੀ ਜਿਹੜੀ ਜੀ.ਆਰ.ਐਸ. ਉਸ ਕੀ ਲੱਗੇ ਉਹ ਜੇ ਜਿਹੜੀ ਗਿੱਲੀ ਹੋਊਗੀ ਤਾਂ ਫਿਰ ਪ੍ਰੋਬਲਮਾਂ ਦੇਖੋ ਸਾਰੇ ਆਰਤੀਆਂ ਨੂੰ ਵੀ ਹੁੰਦੀਆਂ ਕਿਸਾਨ ਨੂੰ ਵੀ ਹੋਊਗੀ ਜਿਹੜੇ ਅਫਸਰ ਸਾਹਿਬਾਨਾਂ ਨੂੰ ਵੀ ਹੁੰਦੀ ਹੈ ਔਰ ਪ੍ਰਬੰਧ ਸਾਰੇ ਮੁਕੰਮਲ ਨੇ ਇਹ ਵਿਸ਼ਵਾਸ ਪੰਜਾਬ ਸਰਕਾਰ ਨੂੰ ਮੈਂ ਸਾਨੂੰ ਕਿਸਾਨ ਵੀਰਾਂ ਦਾ ਅੱਜ ਸਾਡੇ ਵਿਧਾਇਕ ਸਰਦਾਰ ਲਖਮੀਰ ਸਿੰਘ ਰਾਏ ਜੀ ਮੰਡੀ ਦਾ ਦੌਰਾ ਕਰਨ ਆਏ ਆ ਤੇ ਖੇਤ ਪ੍ਰਬੰਧਨ ਨੂੰ ਦੇਖਣ ਆਏ ਉਹਨਾਂ ਨੇ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦੇ ਵੀ ਮੰਡੀ 'ਚ ਆਏ ਤੇ ਇਹ ਇਸ ਵਾਰ ਸਭ ਤੋਂ ਵਧੀਆ ਗੱਲ ਇਹ ਹੈ ਵੀ ਅੱਗੇ ਖਰੀਦ ਜਿਹੜੀ ਮੰਡੀਆਂ 'ਚ ਹੈ ਦੋ ਤਿੰਨ ਤਰੀਕ ਨੂੰ ਚੱਲਦੀ ਹੈ ਐਜੀ 10 ਦਿਨ ਪਹਿਲਾਂ ਗਰੀਦ ਪਾਈ ਅਸੀਂ ਧੰਨਵਾਦ ਕਰਦੇ ਹਾਂ ਤੇ ਹੁਣ ਮੰਡੀ ਦੇ ਤਕਰੀਬ ਨੂੰ ਸਾਰੇ ਪ੍ਰਬੰਧ ਮੁਕੰਮਲ ਹਨ ਤੇ ਉਹਨਾਂ ਨੇ ਦੱਸਿਆ ਵੀ ਕਿਸੇ ਪ੍ਰਕਾਰ ਦੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਣਾ